ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜਾ ਤੁਸੀਂ ਫਸਟ ਸੂਟ ਦੇਖ ਰਹੇ ਹੋ, ਇਹਦੀ ਰੇਂਜ ਹੈ ਜੀ ਪੈਂਤੀ ਸੌ ਰੁਪਇਆ। ਇਹ ਪਿਓਰ ਕਰੇਪ ਦੇ ਉੱਤੇ ਹੈ। ਐਂਡ ਨਾਲ ਹੀ ਤੁਸੀਂ ਜਿਹੜੇ ਸੈਕੰਡ ਸੂਟ ਦੇਖ ਰਹੇ ਹੋ, ਇਹਨਾਂ ਦੇ ਨਾਲ ਬਹੁਤ ਹੀ ਸੋਹਣੇ ਦੁਪੱਟੇ ਨੇ, ਜਿਹੜੇ ਕਿ ਇਕੱਲਾ ਦੁਪੱਟਾ ਚਾਰ ਚਾਰ ਹਜ਼ਾਰ ਰੁਪਏ ਤੱਕ ਸੇਲ ਹੋ ਰਿਹਾ, ਪਰ ਅਸੀਂ ਤੁਹਾਨੂੰ ਸੂਟ ਪੂਰਾ ਨਾਲ ਦੁਪੱਟਾ ਚਾਰ ਹਜ਼ਾਰ ਦੀ ਰੇਂਜ ਵਿੱਚ ਦਵਾਂਗੇ। ਤੁਸੀਂ ਸੂਟ ਬਾਏ ਕਰਨ ਲਈ ਸਾਨੂੰ ਡੀ ਐਮ ਕਰ ਲਓ। ਅਸੀਂ ਸਕਰੀਨ ਦੇ ਉੱਪਰ ਆਪਣਾ ਨੰਬਰ ਵੀ ਤੁਹਾਨੂੰ ਦਵਾਂਗੇ, ਜਿਹਦੇ ਉੱਪਰ ਤੁਸੀਂ ਮੈਸੇਜ ਜਾਂ ਕਾਲ ਕਰਕੇ ਸਾਨੂੰ ਸੂਟ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਸੂਟ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ। ਇਹਦੇ ਵਿੱਚ ਬਹੁਤ ਹੀ ਸੋਹਣੇ ਵਿਆਹ ਸ਼ਾਦੀਆਂ ਵਾਲੇ ਸੂਟ ਅਤੇ ਜਾਗੋ ਵਾਲੇ ਸੂਟ, ਜਿਨ੍ਹਾਂ ਦਾ ਤੁਸੀਂ ਲਹਿੰਗਾ, ਗਰਾਰਾ, ਸ਼ਰਾਰਾ ਕੁਝ ਵੀ ਬਣਾ ਸਕਦੇ ਹੋ। ਗੁੱਡੀਆਂ ਪਟੋਲਿਆਂ ਵਾਲੇ ਸੂਟ ਜਿਹੜੇ ਕਿ ਬਹੁਤ ਹੀ ਟਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਬਹੁਤ ਹੀ ਸ਼ਾਨਦਾਰ ਸੂਟ ਭੈਣਾਂ ਦੀ ਮਨਪਸੰਦ ਦੇ। ਇਹਨਾਂ ਦੇ ਵਿੱਚ ਤੁਸੀਂ ਆਹ ਵਾਲੇ ਜਿਹੜੇ ਸੂਟ ਹੁਣ ਦੇਖ ਰਹੇ ਹੋ, ਇਹ ਬਿਨਾਂ ਦੁਪੱਟੇ ਤੋਂ ਨੇ। ਇਹਨਾਂ ਦੇ ਬਾਜ਼ੂ ਵਰਕ ਹੋਣਗੇ, ਘੇਰੇ ਤੇ ਵਰਕ ਹੋਵੇਗਾ, ਜਿਹੜੇ ਹੀ ਜਿਹੜੇ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਮਿਲ ਜਾਣਗੇ। ਤੁਸੀਂ ਇਹਨਾਂ ਦਾ ਪ੍ਰਾਈਸ ਜਾਣਨ ਲਈ ਮੈਨੂੰ ਡੀ ਐਮ ਕਰ ਸਕਦੇ ਹੋ। ਜਿਵੇਂ ਤੁਹਾਨੂੰ ਅਸੀਂ ਆਪਣਾ ਨੰਬਰ ਸਕਰੀਨ ਦੇ ਉੱਪਰ ਦਵਾਂਗੇ, ਤੁਸੀਂ ਇਹਦੇ ਉੱਪਰ ਮੈਸੇਜ ਕਰਕੇ ਜਾਂ ਫਿਰ ਕਾਲ ਕਰਕੇ ਸਾਨੂੰ ਆਪਣੇ ਕੋਈ ਵੀ ਸੂਟ ਦਾ ਸਕਰੀਨਸ਼ੋਟ ਭੇਜ ਸਕਦੇ ਹੋ ਅਤੇ ਉਹ ਤੁਹਾਡੇ ਘਰ ਆ ਜਾਵੇਗਾ। ਦੇਖੋ ਜੀ, ਬਹੁਤ ਹੀ ਸੋਹਣੇ ਸੂਟ ਨੇ। ਜਿਹੜੇ ਸੂਟ ਪਹਿਲਾਂ ਟਰੈਂਡਿੰਗ ਦੇ ਵਿੱਚ ਸੀਗੇ, ਜਿਹਨਾਂ ਦਾ ਗਲਾ, ਘੇਰੇ ਤੇ ਬੇਲ ਪੱਟੀ ਬਣੀ ਹੋਈ ਸੀ, ਬਾਜੂ ਐਂਡ ਇਹਦੀ ਪੌਂਚਿਆਂ ਤੇ ਵੀ ਵਰਕ ਆ। ਇਹ ਸੂਟ ਹੁਣ ਪਿਓਰ ਦੇ ਵਿੱਚ ਲੈ ਕੇ ਆਏ ਆਪਾਂ, ਜਿਹੜੇ ਤੁਸੀਂ ਸਰਦੀਆਂ ਦੇ ਵਿੱਚ ਪਾਰਟੀ ਵੇਅਰ ਕਰ ਸਕਦੇ ਹੋ। ਪਹਿਲਾਂ ਇਹ ਖਾਦੀ ਕਾਟਨ ਦੇ ਆਏ ਸੀ, ਜਿਹੜੇ ਕਿ ਅਸੀਂ ਗਰਮੀਆਂ ਵਿੱਚ ਵੇਅਰ ਕਰਦੇ ਸੀ, ਬਟ ਹੁਣ ਇਹ ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ ਆਏ ਨੇ, ਜਿਹੜੇ ਕਿ ਆਪਾਂ ਪਾਰਟੀ ਵੇਅਰ ਕਰ ਸਕਦੇ ਹਾਂ, ਜਿਵੇਂ ਵਿਆਹਾਂ ਸ਼ਾਦੀਆਂ ਤੇ ਪਾ ਸਕਦੇ ਹਾਂ। ਇਹਦੇ ਵਿੱਚ ਬਹੁਤ ਜ਼ਿਆਦਾ ਕਲਰ ਨੇ, ਤੁਸੀਂ ਸਾਰੇ ਸਕਰੀਨ ਉੱਪਰ ਦੇਖ ਰਹੇ ਹੋ ਕਲਰ, ਬਹੁਤ ਹੀ ਸੋਹਣੇ ਸੋਹਣੇ ਕਲਰ ਨੇ, ਸਾਰੇ ਹੁਣ ਨਵੇਂ ਨੇ, ਜਿਵੇਂ ਕਿ ਔਰੇਂਜ, ਪਰਪਲ, ਹੋਰ ਵੀ ਬਹੁਤ ਪਿਆਰੇ ਸੀ ਗ੍ਰੀਨ, ਸਾਰੇ ਸੂਟ ਮਹਿਰੂਨ, ਇਹ ਸਾਰੇ ਆਪਣੇ ਭੈਣਾਂ ਗਰਲਿਸ ਡਿਮਾਂਡ ਤੇ ਬਣੇ ਨੇ, ਠੀਕ ਹੈ। ਤੁਸੀਂ ਕੋਈ ਵੀ ਸੂਟ ਲੈਣ ਲਈ ਸਾਨੂੰ ਡੀ ਐਮ ਕਰ ਸਕਦੇ ਹੋ ਜਾਂ ਫਿਰ ਸਾਡੇ।
ਚੈਨਲ ਦੇ ਉੱਪਰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ ਕੋਈ ਵੀ ਸੂਟ ਕਿੱਦਾਂ ਦਾ, ਠੀਕ ਹੈ। ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਜ਼ਰੂਰ ਪਸੰਦ ਆਵੇਗੀ। ਐਵੇਂ ਦੀਆਂ ਸੂਟਾਂ ਦੀਆਂ ਹੋਰ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਸੋਹੀ ਕਲੈਕਸ਼ਨ ਨੂੰ ਪਲੀਜ਼ ਸਬਸਕ੍ਰਾਈਬ ਕਰ ਲਵੋ and bell icon the button ਵੀ ਦਬਾ ਲਓ, ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਤੋਂ ਜਲਦ ਆ ਜਾਵੇ। ਐਦਾਂ ਹੀ ਅਸੀਂ ਤੁਹਾਡੇ ਲਈ ਸੋਹਣੇ ਸੋਹਣੇ ਸੂਟਾਂ ਦੀ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਬਣੇ ਰਹੋ ਸਾਡੇ ਪੇਜ ਦੇ ਨਾਲ। ਐਂਡ ਤੁਸੀਂ ਇਹ ਦੇਖ ਸਕਦੇ ਹੋ, ਲਾਈਟ ਪਿੰਕ ਵਾਲਾ ਸੂਟ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਜਿਹੜਾ ਟਾਈ ਡਾਈ ਦੇ ਉੱਤੇ ਬਣਿਆ ਹੋਇਆ। ਇਹਦੇ ਵਿੱਚ ਹੋਰ ਵੀ ਬਹੁਤ ਸਾਰੇ।